ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨਾਂ ਮਗਰੀ ਬਾਈ ਵੱਛੀਆਂ ਨੇ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ
ਠੀਕ ਹੈ ਜੀ। ਨੇੜੇ ਪਿੰਡ ਬਾਈ?
ਨੇੜੇ ਭਦੌੜ, ਨਏ ਵਾਲਾ, ਜੰਗੀਆਣਾ, ਸੰਧੂ ਘੰਡਾ ਬਣਾ ਪਿੰਡਾਂ ਦੇ ਵਿਚਾਲੇ ਹੈ ਜੀ।
ਮੋਬਾਈਲ ਨੰਬਰ ਬੋਲ ਦਿਓ।
9857533600।
9857533687 ਹੈ ਬਾਪੂ ਦਾ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂਈ ਹੈ?
ਬਾਈ ਦੂਜੇ ਦੁੰਨੇ ਹੀ ਦੂਜੇ ਦੂਜੇ।
ਠੀਕ ਆ, ਕਦੋਂ ਸੂਈ ਆ ਇਹ?
ਇਹ ਰਾਤ ਵੀ 9 ਵਜੇ।
ਠੀਕ ਆ, ਬੱਚਾ ਕੀ ਦੇਤਾ ਨੇ?
ਬੱਸੀ।
ਬੱਚੀ ਬੜੀ ਚੰਗੀ ਆ ਨਾ।
ਆ ਜੇਰ ਦੀ ਆਪਣੀ ਫੁੱਲ ਗਾਰੰਟੀ ਦੁੰਨਾ ਦੀ।
ਠੀਕ ਆ, ਬੱਚਾ ਬਾਈ ਬੱਚੀ ਦਿੱਤੀ ਆ, ਬੱਚੀ ਵੀ ਚੰਗੀ ਆ, ਕੁਆਲਿਟੀ ਵਾਲੀ ਆ, ਤੇ ਜੇਰ ਆ ਬਾਈ ਕਹਿੰਦਾ ਗਰੰਟੀ ਆ।
ਜੇਰ ਆਪਣੇ ਸਾਹਮਣੇ ਪਈ ਹੈ, ਗਾਰੰਟੀ ਹੋ ਆਪਣੀ।
ਠੀਕ ਆ, ਤੇ ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਇਹਦਾ ਬੋਲਾ ਜੀ ਕੱਢਿਆ ਤੜਕੇ 4-5 ਕਿਲੋ ਬੱਚੇ ਨੂੰ ਟਿਕਾ।
ਠੀਕ ਆ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਬਾਈ ਬਾਹਲਾ ਨਹੀਂ, ਆਪਾਂ 18-19 ਬੰਨ ਕੇ ਚੱਲੋ।
ਠੀਕ ਆ, ਅਡਰ ਬਾਈ ਨੇੜ ਤੋਂ ਚੈੱਕ ਕਰ ਲਓ, ਫਾੜੀ ਵਾਲਾ ਅਡਰ ਹੈ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਠੰਡੀ ਠੁੰਡੀ ਤਾਰਾਂ ਵੀ ਮਾਰ ਦਈਏ ਭਾਂ ਦੀ, ਕੁਛ ਨਹੀਂ ਕਹਿੰਦੀ,
ਲੈ ਬਾਈ ਠੰਡੀ ਇੰਨੀ ਕਾ ਬਾਪੂ ਕਹਿੰਦਾ ਭਾਉਂਦੀ ਐਂ ਧਾਰਾ ਮਾਰੇ। ਚਵਾਈ ਚੈੱਕ ਕਰੋ ਪਹਿਲਾਂ, ਚੋਣ ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ। ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਹਿੱਲਣਾ ਕਰਮ ਵਾਲੀ ਨੇ ਭੋਰਾ ਨਹੀਂ। ਕਿਆ ਬਾਤ ਆ ਬਾਈ, ਅਡਰ ਨੇੜ ਤੋਂ ਚੈੱਕ ਕਰ ਲਓ, ਢਿੱਲਾਂ ਪਈਆਂ, ਸ਼ਾਮ ਨੂੰ ਅਡਰ ਵਧੀਆ ਤਿਆਰ ਕਰ ਲਓਗੇ। ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਚਵਾਈ ਚੁਈ ਚੰਗੀ ਆ ਤੇ ਜੇਰ ਬਾਪੂ ਕਹਿੰਦਾ ਆਪਣੀ ਗਾਰੰਟੀ ਆ ਹਨਾ। ਬੱਚਾ ਮਗਰ ਬੱਚੀ ਆ ਬਾਈ, ਤੇ ਕੱਦ ਵੱਡ ਚੰਗਾ, ਫੇਸ ਬੜਾ ਚੰਗਾ, ਰੰਗ ਰੂਪ ਵੀ ਕਰਮ ਵਾਲੀ ਦਾ ਚੰਗਾ ਗਾ।
ਉਹ ਆਪਣੀ ਫੁੱਲ ਗਾਰੰਟੀ ਹੈ।
ਬਾਕੀ ਤੋਰਾ ਤਾਰਾ ਦਿਖਾ ਦਿੰਦੇ ਆ ਬਾਈ, ਤੋਰਾ ਤਾਰਾ ਵੀ ਕਰਮ ਵਾਲੀ ਦਾ ਬਾਈ ਚੰਗਾ ਗਾ। ਕੀ ਮੁੱਲ ਆ ਬਾਪੂ ਇਹਦਾ ਫਿਰ?
ਇਹਦਾ ਮੁੱਲ 72,000 ਹੈ ਜੀ, ਬਸ ਲੈਣ ਦੇਣ ਵੀ ਇਹਦੇ ਤਾਂ ਛੋੜ ਛੱਪੀ ਹੋ।
ਠੀਕ ਆ, 72,000 ਰੁਪਇਆ ਬਾਈ ਮੁੱਲ ਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ। ਅਡਰ ਚੰਗਾ, ਥਣ ਥੁਣ ਚੰਗਾ, ਚਵਾਈ ਚੁਈ ਚੰਗੀ ਆ।
ਹੁਣ ਆਪਾਂ ਐਵੇਂ ਬਾਹਲਾ ਕਰੀਏ ਕਿ ਲੈਣ ਦੇਣ ਜੀ ਕਰੇ,
ਠੀਕ ਹੈ ਜੀ,
ਬਾ ਫੋਨ ਉਹੀ ਕਰੇ ਜਿਹਨੇ ਲੈਣੀ, ਆਪਾਂ ਬਾਹਲਾ ਨਹੀਂ ਛੋੜ ਛੱਪੀ।
ਠੀਕ ਹੈ ਜੀ। ਅੱਗੇ ਬਾਪੂ 2 ਨੰਬਰ ਜਰਸੀ ਹੈ ਇਹ,
ਇਹ ਜਰਸੀ, ਪਿਓਰ ਜਰਸੀ।
ਪੰਜਾਬ ਵਾਲੀ, ਤੇ ਕਿਹੜਾ ਸੂਆ ਦੂਜੇ?
ਸੂਆ ਦੂਜਾ ਜੀ,
ਕਦੋਂ ਸੂਈ ਹੈ ਇਹ?
ਇਹ ਪਰਸੋਂ ਬੱਸੀ।
ਠੀਕ ਆ, ਬੱਚਾ ਕੀ ਦੇਤਾ ਇਹਨੇ? ਬੱਚੀ ਦੇਤੀ।
ਹਾਂਜੀ,
ਤੇ ਕਿੰਨੇ ਹੁਣ ਦੁੱਧ ਦੇ ਆ?
ਹੁਣ ਜੀ 7 ਲੀਟਰ ਮਿਣ ਕੇ ਡੰਗ ਦਾ ਅੱਜ ਦੇ ਦਿਆਂਗੇ ਦਾ।
14 ਲੀਟਰ ਹੈਗਾ।
14 ਲੀਟਰ ਅੱਜ ਤਿਆਰ ਹੈ, ਇਹਨੇ ਪਰਸੋਂ ਹੀ।
ਠੀਕ ਆ, 14 ਲੀਟਰ ਦੁੱਧ ਬਾਈ ਕੰਡੇ ਵਾਲਾ ਤਿਆਰ ਆ, ਤੇ ਭਾਵੇਂ ਦੋ ਡੰਗ ਚੋਲ, ਕੱਦ ਚੰਗਾ, ਰੰਗ ਰੂਪ ਚੰਗਾ, ਥਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗਏ ਤੇ ਮੁੱਠੀ ਵਾਲਾ ਥਣ, ਅਡਰ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਦਾ।
ਹਾਂ ਭਾਈ ਚੋਕ ਲੈ ਜੀ ਦੋ ਡੰਗ ਅਗਲਾ। ਠੰਡੀ ਠੁੰਡੀ ਪੂਰੀ ਹੈ ਜੀ। ਲੈ ਧਾਰਾ ਮਾਰ ਕੇ ਦਿਖਾਂਗੇ,
ਲੈ ਠੰਡੀ ਠੁੰਡੀ ਪੂਰੀ ਆ, ਲੈ ਜਿਵੇਂ ਮਰਜੀ ਬੈਠਾ ਤੇ ਬਾਪੂ ਕਹਿੰਦੇ ਕੋਈ ਚੱਕਰ ਨਹੀਂਗਾ।
ਖੜੀ ਹੋ ਜੱਕਦੀ ਹੈ
ਲੈ ਚਵਾਈ ਬਹੁਤ ਚੰਗੀ ਆ, ਕਿਆ ਬਾਤ, ਚੋਣ ਬੜਾ ਚੰਗਾ ਲੱਗਿਆ। ਲੈ ਜਿਵੇਂ ਮਰਜ਼ੀ ਬਈ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਹੈ, ਚਵਾਈ ਚੁਈ ਫੁੱਲ ਚੰਗੀ ਹੈਗੀ ਤੇ ਬੱਚਾ ਮਗਰ ਵੱਛੀ ਵੀ ਚੰਗੀ ਹੈ ਨਾ।
ਹਾਂ, ਬੱਚੀ ਦੋਨਾਂ ਮਗਰ ਬੱਚੀ।
ਖੋਲ ਦੇ, ਤੋਰ ਕੇ ਦਿਖਾ ਦੇ। ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਅਡਰ ਚੰਗਾ, ਥਣ ਥੁਣ ਬਹੁਤ ਚੰਗਾ। ਚਵਾਈ ਵੀ ਬਾਪੂ ਨੇ ਧਾਰਾਂ ਮਾਰੀਆਂ, ਪੂਰੀ ਚੰਗੀ ਆ, ਠੰਡੀ ਸੀਲ ਆ। ਕੋਈ ਨਿਆਣਾ ਨਹੀਂ ਲਾਇਆ ਬਈ, ਕੋਈ ਬੱਚਾ ਨਹੀਂ ਛੱਡਿਆ ਹਨਾ, ਸਿੱਧੀਆਂ ਧਾਰਾਂ ਮਾਰ, ਕੋਈ ਚੱਕਰ ਹੀ ਨਹੀਂ ਬਾਪੂ ਦਾ। ਤੋਰਾ ਤਾਰਾ ਚੈੱਕ ਕਰੋ ਬਈ ਕਰਮ ਵਾਲੀ ਦਾ, ਅਡਰ ਬਹੁਤ ਚੰਗਾ ਹੈਗਾ ਬਈ, ਥਣ ਥੁਣ ਫੁੱਲ ਚੰਗਾ, ਚਵਾਈ ਚੂਈ ਵੀ ਚੰਗੀ ਆ, ਬੱਚਾ ਹੀ ਮਗਰ ਵੱਛੀ ਆ, ਸੂਈ ਸਵਾਈ ਆ, ਚਮਕ ਚਮਕ ਚੰਗੀ ਆ ਬੈੜ ਤੇ, ਫੇਸ ਬੜਾ ਪਿਆਰਾ ਬਈ। ਕਿੰਨਾ ਦੁੱਧ ਦੇ ਦੂ ਹੋਰ ਬਾਪੂ ਇਹ?
ਦੁੱਧ ਬਾਈ ਨੂੰ ਚਾਹੀਦਾ 20 ਦੇ ਨੇੜੇ, ਹੁਣ ਜਿਹੜੇ 14 ਆਪਾਂ ਅੱਜ ਦਿੰਨੇ।
ਠੀਕ ਆ।
ਪੰਜ ਦੋ ਡੰਗ ਚੋ ਲਿਆ।
ਅੱਜ ਦੀ ਘੜੀ ਬਾਪੂ ਕਹਿੰਦਾ 14 ਲੀਟਰ ਤਿਆਰ ਆ। ਅੱਗੇ ਬਾਈ ਦੁੱਧ ਸੇਵਾ ਦਾ ਕਿੰਨਾ ਕੁ ਵਧਾ ਲਓਗੇ ਹਨਾ ਬਾਈ। ਤੇ ਥਣ ਥੁਣ ਚੰਗਾ, ਅਡਰ ਕਮਾਲ ਦਾ। ਤੇ ਮੁੱਲ ਕੀ ਆ ਬਾਪੂ ਇਹਦਾ?
ਮੁੱਲ ਇਹਦਾ ਹੈਗਾ ਜੀ 75,000।
ਮਾਣ ਤਾਨ ਹੋ ਜੂ?
ਹੋ ਜੂ ਜੀ।
75,000 ਰੁਪਿਆ ਬਾਈ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ। ਫੇਸ ਦਿਖਾ ਇਹਦਾ, ਫੇਸ ਕਰਮ ਵਾਲੀ ਦਾ ਬਹੁਤ ਚੰਗਾ, ਬੋਦੀ ਬਾਦੀ ਬੜੀ ਚੰਗੀ ਆ, ਸਨੱਖ ਪੁਣਾ ਨੇੜੇ ਤੋਂ ਚੈੱਕ ਕਰਵਾਉਣੇ ਨੇ।
ਲਓ ਜੀ।
ਕਿਆ ਬਾਤ ਆ, ਫੇਸ ਬੜਾ ਚੰਗਾ ਬਈ, ਲੈ ਬੋਦੀ ਬਾਦੀ ਬਹੁਤ ਚੰਗੀ ਆ, ਬੱਚਾ ਹੀ ਮਗਰ ਵੱਛੀ ਆ ਬਈ, ਦੋ ਨਗ ਮਿਲ ਜਾਣੇ ਆ, ਬੱਚਾ ਉਹਦੇ ਮਗਰ ਹੀ ਵੱਛੀ ਬਹੁਤ ਚੰਗੀ ਹੈਗੀ। ਠੰਡੀ ਠੁੰਡੀ ਫੁੱਲ ਆ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।